बम बम भोले, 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 बम बम भोले। भोले की फौज करेगी मौत, भोले की फौज करेगी मौत, भोले की फौज करेगी।
ਚੀਜ਼ ਦੀ ਸੇਵਾ ਕਰ ਰਹੇ ਹੋ ਜੀ ਅੱਜ?
ਇਹ ਜੀ ਭੋਲੇਨਾਥ ਦੀ ਸੇਵਾ ਕਰ ਰਹੇ ਹਾਂ ਜੀ ਸ਼ਿਵਰਾਤਰੀ ਦੀ। ਇਹ ਭੋਲੇਨਾਥ ਦੇ ਅਸੀਂ ਸੇਵਾਦਾਰ ਹੈਗੇ ਆ ਇਹ ਸ਼ਿਵਰਾਤਰੀ ਨੂੰ ਅਸੀਂ ਕੋਈ ਮਾੜਾ ਮੋਟਾ ਪ੍ਰਸ਼ਾਦ ਬਣਾ ਦੇਈਦਾ ਭੋਲੇਨਾਥ ਦੇ, ਉਹਨਾਂ ਦੀ ਕਿਰਪਾ ਰਹਿੰਦੀ ਹੈ।
ਜੀ।
ਐਵੇਂ ਕਹਿੰਦੇ ਅਸੀਂ ਬਾਬਾ ਜੀ ਫੁੱਲ ਕਿਰਪਾ ਰੱਖਣ ਸਾਡੇ ਤੇ, ਤੇ ਅਸੀਂ ਐਵੇਂ ਸੇਵਾ ਕਰਦੇ ਰਹੀਏ।
ਕਿਸ ਚੀਜ਼ ਦਾ ਪ੍ਰਸ਼ਾਦ ਬਣਾਇਆ ਜਾ ਰਿਹਾ?
ਇਹ ਅਸੀਂ ਸੁਆਂਖਾਂ ਵਾਲੀ ਖੀਰ ਬਣਾਈ ਹੈ ਜੀ, ਜਿਹੜੇ ਵਰਤ ਵਾਲੇ ਵੀ ਖਾ ਸਕਦੇ ਨੇ, ਨਾਲ ਸੂਜੀ ਦਾ ਹਲਵਾ ਹੈ।
ਜੀ, ਕਿਹੜੀ ਜਗ੍ਹਾ ਤੇ ਫਿਰ ਪ੍ਰਸ਼ਾਦ ਦਾ ਵਿਤਰਨ ਕਰਨਾ ਹੈ ਜੀ?
ਇਹ ਆਪਾਂ ਜੀ ਬੀਕਾਨੇਰ ਰੋਡ ਤੇ ਵੰਡਾਂਗੇ, ਆਪਣਾ ਬਣਾਉਂਦੇ ਹਾਂ ਆਪਾਂ ਮਦਨ ਗੋਪਾਲ ਰੋਡ ਅ, ਮੰਦਰ ਰਾਮ ਸਰੂਪ ਦੇ ਮੰਦਰ 'ਚ ਬਣਾਉਂਦੇ ਆ ਇਹ ਮੰਦਰ 'ਚ ਆਪਣੀ ਸੇਵਾ ਲੱਗਦੀ ਹੈ।
ਜੀ।
ਉਂਝ ਵੰਡੀ ਦਾ ਆਪਾਂ ਮਜ਼ਦੂਰ ਚੌਂਕ ਹੈ ਜੀ।
ਜੀ।
ਆਪਣੇ ਨਾਲ ਮਜ਼ਦੂਰ ਚੌਂਕ ਲੱਗਦਾ ਹੈ।
ਕੀ ਕਹਿਣਾ ਚਾਹੋਗੇ ਫਾਜ਼ਿਲਕਾ ਵਾਸੀਆਂ ਨੂੰ?
ਫਾਜ਼ਿਲਕਾ ਵਾਸੀਆਂ ਨੂੰ ਇਹੋ ਕਹਿਣਾ ਚਾਹਾਂਗੇ ਤੇ ਹਿੰਦੂ ਧਰਮ ਨੂੰ ਜਾਗਾ ਕੇ ਰੱਖੋ, ਰਾਮ ਨਾਮ ਦਾ ਅੱਗੇ ਰੱਖੋ ਤੇ ਸੇਵਾ ਕਰਦੇ ਰਹੋ ਤੇ ਸੇਵਾ ਪਾਉਂਦੇ ਰਹੋ।
ਸਾਰਿਆਂ ਨੂੰ ਸਾਵਨ ਦੀ ਬਹੁਤ-ਬਹੁਤ ਵਧਾਈਆਂ ਹੋਣ। ਉਸ ਤੋਂ ਬਾਅਦ ਮੌਸਮ ਵੇਖੋ ਕਿੱਡਾ ਵਧੀਆ ਹੈ। ਅੱਜ ਮਹਾ ਸ਼ਿਵਰਾਤਰੀ ਹੈ ਜੀ। ਸਾਡੀ ਟੀਮ ਵੱਲੋਂ ਚੌਥਾ ਵਿਸ਼ਾਲ ਭੰਡਾਰਾ ਕੀਤਾ ਜਾ ਰਿਹਾ, ਜਿਹਦੇ 'ਚ ਸਵਾਕਾਂ ਦੀ ਖੀਰ ਹੈ, ਦੇਸੀ ਘਿਓ ਦਾ ਹਲਵਾ ਹੈ। ਇਹ ਵਰਤ ਵਾਲਿਆਂ ਵਾਸਤੇ ਬਣਿਆ ਸਪੈਸ਼ਲ। ਤੇ ਸਾਡੀ ਟੀਮ ਦੇ ਪੂਰੇ ਮੈਂਬਰਾਂ ਨੂੰ ਮੈਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹਾਂਗਾ। ਸਾਰਿਆਂ ਨੇ ਬਹੁਤ ਵਧੀਆ ਸਾਥ ਦਿੱਤਾ। ਸਭ ਦੀ ਕਿਰਪਾ ਨਾਲ, ਸਭ ਦੇ ਸੰਯੋਗ ਨਾਲ ਇਹ ਭੰਡਾਰਾ ਲਾਈ ਜਾ ਰਿਹਾ ਹੈ ਤੇ ਸਭ ਨੂੰ ਫਾਜ਼ਿਲਕਾ ਵਾਸੀਆਂ ਨੂੰ ਕਹੂੰਗਾ, ਆਓ ਪ੍ਰਸ਼ਾਦ ਛਕੋ, ਜੈ ਬੋਲੇਗੀ।
ਕੀ ਨਾਮ ਹੈ ਤੁਹਾਡੀ ਸੁਸਾਇਟੀ ਦਾ?
ਸਾਡੀ ਸਭ ਮਹਾਦੇਵ ਸੇਵਾ ਸੰਘ।
ਜੀ, ਧੰਨਵਾਦ।